ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਾਂ ਨੂੰ ਗੋਡਿਆਂ ਦੇ ਦਰਦ ਲਈ ਕੀ ਖਾਣਾ ਚਾਹੀਦਾ ਨੇ, ਉਹ ਕਿਹੜੀਆਂ ਚੀਜ਼ਾਂ ਨੇ ਜਿਹੜੇ ਆਪਣੇ ਗੋਡੇ ਦੇ ਦਰਦ, ਗੋਡੇ ਦੇ ਗਠੀਏ ਨੂੰ ਆਰਾਮ ਦੇ ਸਕਦੀਆਂ ਨੇ। ਤੁਹਾਡੇ ਵੀ ਅਗਰ ਕੰਮ ਕਰਦੇ ਸਮੇਂ ਗੋਡਿਆਂ 'ਚ ਦਰਦ ਹੋਣ ਲੱਗ ਜਾਂਦਾ ਹੈ, ਜਾਂ ਫਿਰ ਤੁਸੀਂ ਲੰਮੇ ਸਮੇਂ ਲਈ ਖੜ੍ਹੇ ਹੋ ਤੁਹਾਡੇ ਗੋਡਿਆਂ 'ਚ ਦਰਦ ਹੋਣ ਲੱਗ ਜਾਂਦਾ ਹੈ, ਜਾਂ ਫਿਰ ਤੁਸੀਂ ਕੋਈ ਸਮਾਨ ਚੱਕਿਆ ਹੈ ਔਰ ਚੱਕ ਕੇ ਤੁਸੀਂ ਉਹ ਚੀਜ਼ ਉੱਪਰ ਰੱਖੀ, ਤੁਹਾਡੇ ਗੋਡਿਆਂ 'ਚ ਦਰਦ ਹੋਣ ਲੱਗ ਜਾਂਦਾ ਹੈ, ਤਾਂ ਅੱਜ ਵਾਲੀ ਵੀਡੀਓ ਤੁਹਾਡੇ ਲਈ ਹੈ। ਅਗਰ ਤੁਹਾਡੇ ਗੋਡਿਆਂ 'ਚ ਦਰਦ ਹੁੰਦਾ ਰਹਿੰਦਾ ਹੈ ਔਰ ਜਾਂ ਫਿਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਗੋਡਿਆਂ 'ਚ ਦਰਦ ਨਾ ਹੋਵੇ, ਤਾਂ ਅੱਜ ਵਾਲੀਆਂ ਚੀਜ਼ਾਂ ਤੁਸੀਂ ਖਾਣੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਗੋਡਿਆਂ ਦੇ ਗਠੀਏ ਤੋਂ ਬਚ ਸਕਦੇ ਹੋ, ਗੋਡਿਆਂ ਦੇ ਦਰਦ ਤੋਂ ਬਚ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 11 ਸਾਲਾਂ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, Dr.Gursher Singh, doctor Biba Saran, ਉੱਥੇ ਸਾਨੂੰ ਜ਼ਰੂਰ ਫੋਲੋ ਕਰੋ ਔਰ YouTube channel Dr.Gursher Vlogs ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਕੰਮ ਦੀਆਂ ਗੱਲਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸੋ ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਵੀ ਕਾਰਨ ਕੀ ਹੈ, ਰੀਜ਼ਨ ਕੀ ਹੈ ਆਪਣੇ ਗੋਡਿਆਂ 'ਚ ਦਰਦ ਹੋਣ ਦਾ। ਇਸ ਦੇ ਮੁੱਖ ਤਿੰਨ ਕਾਰਨ ਨੇ। ਸਭ ਤੋਂ ਪਹਿਲਾਂ ਕਾਰਟੀਲੇਜ ਡੀਫਾਰਮੇਸ਼ਨ ਹੋ ਗਿਆ, ਕਾਰਟੀਲੇਜ ਦਾ ਘਸਣਾ, ਗੋਡਿਆਂ ਦੇ ਵਿਚਾਲੇ ਜਿਹੜਾ ਇੱਕ ਕਾਰਟੀਲੇਜ ਹੁੰਦਾ ਉਹ ਘਸ ਜਾਂਦਾ ਹੈ। ਦੂਸਰੇ ਨੰਬਰ ਤੇ ਆਪਣੀ ਹੋ ਗਈ ਉਮਰ। ਉਮਰ ਮਤਲਬ ਏਜਿੰਗ, ਏਜਿੰਗ ਫੈਕਟਰ ਬਹੁਤ ਜ਼ਿਆਦਾ ਹੈ ਕਿਉਂਕਿ 45 ਸਾਲ ਤੋਂ ਬਾਅਦ ਗੋਡਿਆਂ ਦੇ ਵਿੱਚ ਗੈਪ ਘਟਣਾ ਸ਼ੁਰੂ ਹੋ ਜਾਂਦਾ ਹੈ। ਔਰ ਤੀਸਰੇ ਨੰਬਰ ਤੇ ਕੋਈ ਆਪਣੇ ਗੋਡਿਆਂ ਤੇ ਸੱਟ ਲੱਗ ਜਾਵੇ। ਸੋ ਇਹ ਤਿੰਨ ਕਾਰਨ ਨੇ ਗੋਡਿਆਂ ਤੇ ਦਰਦ ਦੇ। ਹੁਣ ਸਭ ਤੋਂ ਪਹਿਲਾਂ ਜਿਹੜੀ ਤੁਸੀਂ ਸਭ ਤੋਂ ਪਹਿਲੀ ਚੀਜ਼ ਖਾਣੀ ਹੈ, ਉਹ ਤੁਸੀਂ ਖਾਣੀ ਹੈ ਆਲਮੰਡਸ, ਮਤਲਬ ਬਦਾਮ। ਰਾਤ ਨੂੰ 10 ਤੋਂ 12 ਬਦਾਮ ਤੁਸੀਂ ਪਾਣੀ 'ਚ ਭਿਉਂ ਦੇਣੇ ਆ ਔਰ ਉਹ 10 ਤੋਂ 12 ਘੰਟੇ ਪਾਣੀ 'ਚ ਭਿਉਂ ਕੇ ਰੱਖਣੇ ਆ ਔਰ ਸਵੇਰੇ ਤੁਸੀਂ ਉਹ ਛਿੱਲ ਕੇ ਖਾਣੇ ਆ, ਕਿਉਂਕਿ ਉਸ ਦੇ ਵਿੱਚ ਕੈਲਸ਼ੀਅਮ ਹੈ, ਫਾਈਬਰ ਹੈ, ਆਇਰਨ ਹੈ, ਜਿਹੜਾ ਕਿ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਗੁਣਕਾਰੀ ਹੈ। ਸੋ ਪਹਿਲੇ ਨੰਬਰ ਤੇ ਹੋ ਗਿਆ ਬਦਾਮ। ਹੁਣ ਦੂਸਰੇ ਨੰਬਰ ਤੇ ਤੁਸੀਂ ਕੀ ਕਰਨਾ, ਤੁਸੀਂ ਦੁੱਧ ਪੀਣਾ ਹੈ। ਉਹ ਤੁਸੀਂ ਸਵੇਰੇ ਪੀਣਾ ਹੈ। ਤੁਸੀਂ ਕੀ ਕਰਨਾ, 50 ਗ੍ਰਾਮ ਪਨੀਰ ਲੈ ਲੈਣਾ ਹੈ ਔਰ ਥੋੜ੍ਹਾ ਜਿਹਾ ਸ਼ਹਿਦ ਲੈ ਲੈਣਾ ਹੈ, ਥੋੜ੍ਹਾ ਜਿਹਾ ਮਤਲਬ ਇੱਕ ਚਮਚਾ ਸ਼ਹਿਦ ਲੈ ਲੈਣਾ ਹੈ ਔਰ ਅੱਧਾ ਗਲਾਸ ਦੁੱਧ ਲੈ ਲੈਣਾ ਹੈ ਔਰ ਥੋੜ੍ਹੀ ਜਿਹੀ ਬਰਫ਼ ਲਓ। ਇਸ ਦਾ ਤੁਸੀਂ ਸ਼ੇਕ ਬਣਾਉਣਾ ਸਵੇਰੇ। ਤੁਸੀਂ ਕੀ ਕਰੋਗੇ, ਇੱਕ ਜੱਗ ਲੈ ਲਓਗੇ, ਜੱਗ ਦੇ ਵਿੱਚ ਪਹਿਲਾਂ ਬਰਫ਼ ਪਾ ਲਓਗੇ ਥੋੜ੍ਹੀ ਜਿਹੀ, ਫਿਰ ਉਹਦੇ ਵਿੱਚ ਤੁਸੀਂ ਪਨੀਰ ਪਾ ਲਓਗੇ 50 ਗ੍ਰਾਮ ਔਰ then ਉਸ ਦੇ ਵਿੱਚ ਅੱਧਾ ਗਲਾਸ ਦੁੱਧ, ਫਿਰ ਇੱਕ ਚਮਚਾ ਸ਼ਹਿਦ ਦਾ, ਉਹ ਸ਼ੇਕ ਬਣਾ ਕੇ ਤੁਸੀਂ ਸਵੇਰ ਦੀ ਰੋਟੀ ਤੋਂ ਬਾਅਦ ਪੀਓ। ਤੁਸੀਂ ਦੇਖੋਗੇ ਤੁਹਾਡੇ ਗੋਡਿਆਂ ਦੇ ਵਿੱਚ ਉਹ ਤਾਕਤ ਇੰਨੀ ਜ਼ਿਆਦਾ ਪਾ ਦੇਗਾ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਗੋਡਿਆਂ ਦੇ ਦਰਦ ਕਿਤੇ ਵੀ ਨਹੀਂ ਹੋਵੇਗਾ। ਇਹ ਹੋਗੀ ਦੂਜੀ ਚੀਜ਼ ਜਿਹੜਾ ਤੁਹਾਨੂੰ ਆਪਾਂ ਸ਼ੇਕ ਦੱਸਿਆ ਹੈ। ਥੋੜੀ ਜਿਹੀ ਮਿਹਨਤ ਹੈ ਪਰ ਇਹ ਬਹੁਤ ਗੁਣਕਾਰੀ ਹੈ। ਤੀਸਰੇ ਨੰਬਰ ਤੇ ਗੱਲ ਕਰਨ ਲੱਗੇ ਹਾਂ ਖਜੂਰ ਦੀ। ਖਜੂਰ ਯਾਨੀ ਕਿ ਡੇਟਸ ਜਿਸ ਨੂੰ ਕਿਹਾ ਜਾਂਦਾ ਹੈ, ਉਸ ਦੇ ਵਿੱਚ ਕੀ ਹੁੰਦਾ? ਮੈਗਨੀਸ਼ੀਅਮ ਹੁੰਦਾ। ਗੋਡਿਆਂ ਨੂੰ ਕੀ ਚਾਹੀਦਾ? ਕਾਪਰ ਚਾਹੀਦਾ। ਮੈਗਨੀਸ਼ੀਅਮ ਔਰ ਕਾਪਰ ਰਲ ਕੇ ਜਿਹੜਾ ਗੋਡਿਆਂ ਦਾ ਗੈਪ ਨੂੰ ਦੂਰ ਕਰਦੇ ਨੇ ਔਰ ਆਪਣੇ ਦਰਦ ਨੂੰ ਵੀ ਘਟਾਉਂਦੇ ਨੇ। ਸੋ ਤੁਸੀਂ ਖਜੂਰ ਕਿਵੇਂ ਖਾ ਸਕਦੇ ਹੋ? ਰਾਤ ਨੂੰ ਸੌਣ ਸਮੇਂ 2 ਜਾਂ 3 ਪੀਸ ਖਾ ਸਕਦੇ ਹੋ ਦੁੱਧ ਦੇ ਨਾਲ, ਔਰ ਜਾਂ ਫਿਰ ਤੁਸੀਂ ਦੁਪਹਿਰ ਦੀ ਰੋਟੀ ਤੋਂ ਬਾਅਦ 2 ਤੋਂ 3 ਪੀਸ ਜ਼ਰੂਰ ਖਾਓ। ਖਜੂਰ ਦੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇ ਹਨ। ਚੌਥੇ ਨੰਬਰ ਤੇ ਆਪਾਂ ਗੱਲ ਕਰੀਏ ਵਾਲਨਟਸ ਦੀ, ਮਤਲਬ ਵਾਲਨਟਸ ਜਿਵੇਂ ਤੁਹਾਨੂੰ ਪਤਾ ਹੀ ਹੈ ਅਖਰੋਟ। ਅਖਰੋਟ ਕੀ ਕਰਾਂਗੇ ਆਪਾਂ? ਦੋ ਆਪਣੇ ਯਾਨੀ ਕਿ ਦੋ ਗਿਰੀਆਂ ਉਸਦੀਆਂ ਆਪਾਂ ਸਾਬਤ ਲੈ ਕੇ ਭਿਉਂ ਦੇਣੀਆਂ ਨੇ ਰਾਤ ਨੂੰ ਪਾਣੀ ਦੇ ਵਿੱਚ, ਔਰ ਸਵੇਰੇ ਜਦੋਂ ਆਪਾਂ ਉੱਠਾਂਗੇ ਉਦੋਂ ਆਪਾਂ ਉਹ ਖਾਣੀਆਂ ਨੇ। ਸਵੇਰੇ ਚਾਹ ਨਾ ਖਾ ਲਓ, ਸਵੇਰੇ ਦੁੱਧ ਨਾ ਖਾ ਲਓ, ਸਵੇਰੇ ਪਾਣੀ ਨਾ ਖਾ ਲਓ, ਸਵੇਰੇ ਨਾਸ਼ਤੇ ਨਾ ਖਾ ਲਓ, ਜਦੋਂ ਵੀ ਤੁਸੀਂ ਖਾ ਸਕਦੇ ਹੋ। ਸੋ ਤੁਸੀਂ ਅਖਰੋਟ ਜ਼ਰੂਰ ਖਾਣੇ ਨੇ। ਇਹ ਹੋ ਗਈ ਤੁਹਾਡੀ ਚੌਥੀ ਚੀਜ਼। ਸੋ ਪੰਜਵੇਂ ਨੰਬਰ ਤੇ ਆਪਾਂ ਗੱਲ ਕਰੀਏ ਤਾਂ ਹਰੀਆਂ ਸਬਜ਼ੀਆਂ। ਹਰੀਆਂ ਸਬਜ਼ੀਆਂ ਮਤਲਬ ਗ੍ਰੀਨ ਲੀਫੀ ਵੈਜੀਟੇਬਲਸ, ਜਿਨ੍ਹਾਂ ਦੇ ਵਿੱਚ ਆ ਗਈ ਪਾਲਕ ਆ ਗਈ, ਬਰੋਕਲੀ ਆ ਗਈ। ਇਹਨਾਂ ਦੇ ਵਿੱਚ ਕੀ ਹੈ, ਜਿਹੜੇ ਐਂਟੀ ਇਨਫਲੇਮੇਟਰੀ ਤੱਤ ਹੁੰਦੇ ਆ ਜਿਹੜੇ ਆਪਣੇ ਗੋਡਿਆਂ ਤੇ ਇਨਫਲੇਮੇਸ਼ਨ ਹੋਣ ਨੂੰ ਰੋਕਦੇ ਆ ਔਰ ਆਪਣੇ ਗੋਡਿਆਂ ਦੇ ਦਰਦ ਲਈ ਬਹੁਤ ਗੁਣਕਾਰੀ ਹੈ। ਔਰ ਛੇਵੇਂ ਨੰਬਰ ਤੇ ਆਪਾਂ ਕੀ ਕਰਨੇ ਆ, ਆਪਾਂ ਇੱਕ ਛੋਲੇ ਲੈ ਲੈਣੇ ਆ, ਜਿਹੜੇ ਕਾਲੇ ਛੋਲੇ ਹੁੰਦੇ ਆ, ਆਪਣੇ ਕਰਿਆਨੇ ਦੀ ਦੁਕਾਨ ਤੋਂ ਮਿਲਦੇ ਆ। ਛੋਲੇ ਤੁਸੀਂ ਕੀ ਕਰੋਗੇ, ਰਾਤ ਨੂੰ ਤੁਸੀਂ ਪਾਣੀ 'ਚ ਭਿਉਂ ਦੋਗੇ ਔਰ ਸਵੇਰੇ ਉੱਠ ਕੇ ਜਿਹੜਾ ਉਹ ਪਾਣੀ ਹੈ ਉਹ ਗੰਦਾ ਪਾਣੀ ਹੁੰਦਾ, ਉਹ ਪਾਣੀ ਡੋਲ ਦੇਣਾ। Then ਉਹੀ ਛੋਲੇ ਤੁਸੀਂ ਉਸ ਦੇ ਵਿੱਚ ਇੱਕ ਗਲਾਸ ਪਾਣੀ ਪਾਓ। ਜਿਹੜੀ ਛੋਲੇ ਦੀ ਕੁਆਲਿਟੀ ਹੈ, ਜਿਹੜੀ ਛੋਲੇ ਦੀ ਕੁਆਂਟੀਟੀ ਹੈ, ਉਹ ਇੱਕ ਮੁੱਠੀ ਹੋਵੇ, ਤੁਹਾਡੀ ਜਿੰਨੀ ਮੁੱਠੀ ਛੋਲੇ ਆ ਗਏ ਉਨੇ ਤੁਸੀਂ ਭਿਉਂ ਦੇਣੇ ਆ ਔਰ ਸਵੇਰੇ ਉੱਠ ਕੇ ਉਹ ਪਾਣੀ ਡੋਲ ਦੇਣਾ ਕਿਉਂਕਿ ਪਾਣੀ ਗੰਦਾ ਹੋ ਜਾਂਦਾ। ਉਸ ਤੋਂ ਬਾਅਦ ਉਸ ਛੋਲਿਆਂ ਦੇ ਵਿੱਚ ਇੱਕ ਗਲਾਸ ਪਾਣੀ ਪਾਓ, ਅੱਧਾ ਕੁ ਚਮਚ, ਜਿੰਨਾ ਕੁ ਸਵਾਦ ਅਨੁਸਾਰ, ਅੱਧਾ ਚਮਚ ਸ਼ਾਇਦ ਮੈਂ ਜ਼ਿਆਦਾ ਕਹਿਤਾ ਹੋਵੇ, ਜਿੰਨਾ ਤੁਹਾਨੂੰ ਨਮਕ ਲੱਗਦਾ ਆਪਣੇ ਸਵਾਦ ਅਨੁਸਾਰ ਉਸ ਦੇ ਵਿੱਚ ਨਮਕ ਪਾਓ ਔਰ ਉਸ ਨੂੰ ਬੋਇਲ ਕਰ ਲਓ। ਉਸ ਦੇ ਤੁਸੀਂ ਪੂਰੇ ਇੱਕ ਬੋਇਲ ਪੂਰਾ ਕਰਨਾ ਹੈ, ਮਤਲਬ ਇੱਕ ਉਬਾਲਾ ਚੰਗੀ ਤਰ੍ਹਾਂ ਦੇਣਾ ਹੈ। ਉਸ ਤੋਂ ਬਾਅਦ ਸਿਮ ਤੇ ਕਰ ਦੇਣਾ ਹੈ 2 ਮਿੰਟ, ਫਿਰ ਗੈਸ ਬੰਦ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਉਸ ਨੂੰ ਪੁਣ ਲਓ। ਜਿਹੜਾ ਪਾਣੀ ਥੱਲੇ ਆ ਗਿਆ ਉਸ ਨੂੰ ਕੋਸਾ ਰੱਖ ਦਿਓ ਸਾਈਡ ਤੇ, ਮਤਲਬ ਉਹਨੂੰ ਠੰਡਾ ਹੋਣ ਦਿੱਤਾ ਜਾਵੇ। ਜਿਹੜੇ ਆਪਣੇ ਛੋਲੇ ਆ ਉਹਦੇ ਵਿੱਚ ਤੁਸੀਂ ਪਿਆਜ਼ ਪਾ ਲਓ, ਟਮਾਟਰ ਪਾ ਲਓ, ਖੀਰਾ ਪਾ ਲਓ, ਦਹੀਂ ਦੀ ਕੌਲੀ ਪਾਓ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰੋ ਔਰ ਉਸ ਨੂੰ ਤੁਸੀਂ ਖਾਓ। ਉਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ, ਤੁਹਾਡੇ ਕਦੇ ਗੋਡੇ ਨਹੀਂ ਦੁਖਣਗੇ। ਔਰ ਜਿਹੜਾ ਉਹ ਪਾਣੀ ਬਚ ਗਿਆ ਉਸ ਨੂੰ ਤੁਸੀਂ ਪੀ ਲਓ। ਇਸ ਨੂੰ ਤੁਸੀਂ ਦੁਪਹਿਰੇ ਵੀ ਪੀ ਸਕਦੇ ਹੋ, ਸ਼ਾਮ ਨੂੰ ਵੀ ਖਾ ਸਕਦੇ ਹੋ ਔਰ ਸਵੇਰੇ ਤਾਂ ਤੁਸੀਂ ਖਾਣਾ ਹੀ ਖਾਣਾ। ਇਹ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਆਪਾਂ ਦੱਸੀਆਂ ਨੇ। ਅਗਰ ਤੁਹਾਡੇ ਗੋਡਿਆਂ 'ਚ ਦਰਦ ਹੁੰਦਾ ਹੈ ਤਾਂ ਖਾਣੀਆਂ ਸ਼ੁਰੂ ਕਰ ਦੋਗੇ ਤਾਂ ਗੋਡਿਆਂ ਦਾ ਗਠੀਆ ਕਦੇ ਨਹੀਂ ਹੋਏਗਾ, ਗੋਡਿਆਂ ਦਾ ਦਰਦ ਕਦੇ ਨਹੀਂ ਹੋਏਗਾ। ਅਗਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਦੱਸਿਓ ਵੀ ਅਸੀਂ ਹਾਂ ਆਹ ਚੀਜ਼ਾਂ ਖਾਣੀਆਂ ਸ਼ੁਰੂ ਕਰਤੀਆਂ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।